Nagar council Kharar ਦੀ ਮਿਉਂਸਿਪਲ ਇੰਪਲਾਈਜ਼ ਵੈਲਫ਼ੇਅਰ ਐਸੋਸੀਏਸ਼ਨ ਦੀ ਇੱਕ ਅਹਿਮ ਬੈਠਕ ਤੋਂ ਬਾਅਦ ਐਸੋਸੀਏਸ਼ਨ ਦਾ chairman ਅਤੇ ਸਕੱਤਰ ਨਿਯੁਕਤ ਕਰ ਦਿੱਤਾ ਗਿਆ ਹੈ ਤੇ ਇਹ ਚੋਣ ਸਰਬਸੰਮਤੀ ਦੇ ਨਾਲ ਜਥੇਬੰਦੀ ਦੇ ਵੱਲੋਂ ਬੈਠਕ ਕਰਕੇ ਕੀਤੀ ਗਈ ਹੈ। ਤੇ ਇਸ ਮੌਕੇ ਕਈ ਹੋਰ ਅਹੁਦੇਦਾਰਾਂ ਦੀ ਵੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ ਹੈ। ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸੋਸੀਏਸ਼ਨ ਦੇ ਪ੍ਰਧਾਨ ਅਮਿਤ ਕੁਮਾਰ ਨੇ ਦੱਸਿਆ ਕਿ ਨਵੇਂ ਚੁਣੇ ਗਏ chairman ਹਰਪ੍ਰੀਤ ਸਿੰਘ ਖੱਟੜਾ ਤੇ ਸੈਕਟਰੀ ਗੁਰਜਿੰਦਰ ਮੋਹਨ ਸਿੰਘ ਨੂੰ ਜੋ ਜਥੇਬੰਦੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਉਸ ਨੂੰ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਉਣਗੇ। ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਊਟਸੋਰਸ ਤੇ ਕੰਮ ਕਰਨ ਵਾਲੇ ਕਾਮਿਆਂ ਨੂੰ ਕੰਟਰੈਕਟ ਬੇਸ ਤੇ ਕਰਵਾਇਆ ਜਾਏਗਾ।
ਜੀ, ਮਿਤੀ 8/1/2025 ਨੂੰ ਸਾਡੀ ਇੱਕ ਐਗਜ਼ੈਕਟਿਵ ਦੀ meeting ਹੋਈ ਸੀ, ਜਿਹਦੇ ਵਿੱਚ ਮੈਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਸੀਗਾ। ਉਸ ਟਾਈਮ ਕੁਝ ਸਾਡੇ ਜਿਹੜੀ ਐਗਜ਼ੈਕਟਿਵ ਸੀਗੀ, ਕੁਝ ਬਿਜ਼ੀ ਸੀਗੇ, ਕੁਝ ਅਸੀਂ ਸ਼ਡਿਊਲ ਤਿਆਰ ਕਰ ਰਹੇ ਸੀਗੇ। ਉਸ ਟਾਈਮ ਅਸੀਂ ਐਗਜ਼ੈਕਟਿਵ ਦਾ ਜਿਹੜਾ ਕਾਰਜਕਾਲ, ਜਿਹੜਾ ਕੁਝ ਅਹੁਦੇ ਦੇਣੇ ਸੀਗੇ, ਪੈਂਡਿੰਗ ਰੱਖ ਲਏ ਸੀਗੇ। ਤਾਂ ਚਲੋ ਕੁਝ ਸਮਾਂ ਨਿਕਲ ਗਿਆ, ਉਸ ਤੋਂ ਬਾਅਦ ਅਸੀਂ ਸਹੀ ਡਿਸੀਜਨ ਪਰ ਆਏ, ਜਿਸ ਵਿੱਚ ਅਸੀਂ ਆਪਣੇ ਸਮੂਹ ਅਹੁਦੇਦਾਰਾਂ ਨੂੰ ਅੱਜ ਅਹੁਦੇ ਦੀ ਵੰਡ ਕੀਤੀ ਆ, ਜਿਹਦੇ ਵਿੱਚ chairman ਹਰਪ੍ਰੀਤ ਵੀਰ ਖੱਟੜੇ ਨੂੰ ਤੇ ਸੈਕਟਰੀ ਸਾਹਿਬ ਸਾਡੇ ਹੈਗੇ ਆ ਜੀਐਮ ਵੀਰ ਅਤੇ ਸੀਨੀਅਰ ਵਾਈਸ ਪ੍ਰਧਾਨ ਅੰਗਰੇਜ਼ ਵੀਰ ਜੀ ਨੂੰ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪੂਰੇ ਜਥੇਬੰਦੀ ਦਾ, ਅਮਿਤ ਕੁਮਾਰ ਜੀ ਪ੍ਰਧਾਨ ਜੀ ਤੇ ਹੋਰ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਾਡੇ ਤੇ ਵਿਸ਼ਵਾਸ ਦਿਖਾ ਕੇ, ਵੈਸੇ ਤਾਂ ਪਹਿਲਾਂ ਵੀ ਅਸੀਂ ਪੂਰਾ ਤਨਦੇਹੀ ਨਾਲ, ਮਿਹਨਤ ਨਾਲ ਮੁਲਾਜ਼ਮਾਂ ਦੇ ਹੱਕਾਂ ਵਾਸਤੇ ਲੜਾਈਆਂ ਲੜਦੇ ਆ ਰਹੇ ਹਾਂ, ਪੰਜਾਬ ਪੱਧਰ ਤੇ ਵੀ ਅਸੀਂ ਲੜਾਈਆਂ ਲੜੀਆਂ, ਤੇ ਹੁਣ ਇੱਕ ਜਿਹੜਾ ਅਹੁਦਾ ਹੁੰਦਾ, ਇੱਕ ਟੈਗ ਲੱਗ ਜਾਂਦਾ ਤੁਹਾਡੇ ਤੇ, ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਤੁਹਾਡੀ। ਅਸੀਂ ਵੱਖ-ਵੱਖ ਅਹੁਦਿਆਂ ਤੇ ਜਿਹੜੇ ਨਿਯੁਕਤ ਕੀਤੇ ਆ ਸਾਡੇ ਅਹੁਦੇਦਾਰ, ਉਹ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ। ਪ੍ਰਧਾਨ ਨੇ ਇਹ ਕੰਮ ਕਰਨਾ, ਜਨਰਲ ਸੈਕਟਰੀ ਨੇ ਇਹ ਕੰਮ ਕਰਨਾ, chairman ਨੇ ਇਹ ਕੰਮ ਕਰਨਾ। ਉਹ ਜ਼ਿੰਮੇਵਾਰੀ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਸਾਰੇ ਮੁਲਾਜ਼ਮਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜਾ ਤੁਸੀਂ ਸਾਡੇ ਤੇ ਭਰੋਸਾ ਦਿਖਾਇਆ ਹੈ, ਵਿਸ਼ਵਾਸ ਦਿਖਾਇਆ ਹੈ, ਉਹ 'ਤੇ ਅਸੀਂ ਖਰੇ ਉਤਰਾਂਗੇ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਮੁੱਖ ਟਾਰਗੇਟ, ਮੇਨ ਟਾਰਗੇਟ ਹੈ, ਅਸੀਂ ਪਿੱਛੇ ਸਫਾਈ ਸੇਵਕ ਤੇ ਸੀਵਰਮੈਨ ਅਸੀਂ ਕੰਟਰੈਕਟ ਬੇਸ ਤੇ ਕਰਾਏ ਸੀਗੇ, ਤੇ ਸਾਡਾ ਜਿਹੜਾ ਅਗਲਾ ਟਾਰਗੇਟ ਹੈ, ਉਹ ਆਲਰੇਡੀ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਮਾਨਯੋਗ ਲੋਕਲ ਬਾਡੀ ਮਿਨਿਸਟਰ ਜੀ ਨਾਲ ਸਾਡੀਆਂ ਕਈ ਮੁਲਾਕਾਤਾਂ ਹੋ ਚੁੱਕੀਆਂ, ਤੇ ਜਿਹੜੇ ਸਾਡੇ ਆਊਟਸੋਰਸਿੰਗ ਤੇ ਮੁਲਾਜ਼ਮ ਨੇ, ਚਾਹੇ ਉਹ ਕੰਪਿਊਟਰ ਆਪਰੇਟਰ ਹੈ, ਡਾਟਾ ਐਂਟਰੀ ਆਪਰੇਟਰ ਹੈ, ਮਾਲੀ ਹੈ, ਡਰਾਈਵਰ ਹੈ ਜਾਂ ਇਲੈਕਟ੍ਰੀਸ਼ੀਅਨ ਹੈ, ਕਿਸੇ ਵੀ ਕੈਟਾਗਰੀ ਦਾ ਮੁਲਾਜ਼ਮ ਹੈ ਜਾਂ ਟਿਊਬਵੈੱਲ ਆਪਰੇਟਰ ਹੈ, ਉਹਨਾਂ ਦਾ ਸਾਡਾ ਅਗਲਾ ਟਾਰਗੇਟ ਹੈ, ਉਹਨਾਂ ਨੂੰ ਅਸੀਂ ਕੰਟਰੈਕਟ ਬੇਸ ਤੇ ਕਰਾ ਕੇ ਛੱਡਾਂਗੇ।
Jagbani ਟੀਵੀ ਲਈ ਗਗਨਦੀਪ ਸਿੰਘ ਦੀ ਰਿਪੋਰਟ।